ਲਓ ਵੀ, ਸਿਰਫ ਔਰ ਸਿਰਫ ਦੋ ਸੌ ਰੁਪਏ ਦੀ ਟਿਕਟ ਹੈ। ਸੋ ਕੁੰਭ ਰਾਸ਼ੀ ਵਾਲਿਆਂ ਲਈ ਇਹ ਹੈਗੀ ਆ, ਜਿਹਦੇ ਵਿੱਚ ਕੀ ਡੇਢ ਕਰੋੜ ਰੁਪਏ ਦਾ ਇਨਾਮ ਨਿਕਲਣਾ ਹੈ ਪੰਡਿਤ ਜੀ।
ਮੈਡਮ ਜੀ, ਮੇਰੀ ਗੱਲ ਸੁਣੋ, ਤੁਸੀਂ ਹਰ ਇੱਕ ਗੱਲ 'ਤੇ ਕਹਿ ਦੇਣਾ, ਤੁਸੀਂ ਕਹਿਣਾ ਇਹ ਆ ਕੁੰਭ ਰਾਸ਼ੀ ਲਈ, ਆ ਵੀ ਆ ਨਾ ਨਾਲ।
ਹਾਂਜੀ, ਅੱਛਾ, ਇਹ ਵੀ ਹੈ।
ਇਹ ਦੋ ਨੇ ਕੁੰਭ ਰਾਸ਼ੀ ਲਈ, ਤੁਸੀਂ ਇੱਕ ਕਹੀ ਜਾਂਦੇ ਹੋ।
ਉਹ ਚਲੋ ਤਾਂ ਹੁਣ ਤੁਸੀਂ ਦੱਸ ਦਿਓ।
ਇਹ ਦੇਖੋ, ਇਹ ਕਿ ਦੋ ਸੌ ਰੁਪਏ ਟਿਕਟ, ਡੇਢ ਕਰੋੜ ਦਾ ਪ੍ਰਾਈਜ਼ ਆ, ਦਸ ਮਈ ਨੂੰ ਡਰਾਅ ਆ, ਤੇ ਆਹ ਹਜ਼ਾਰ ਰੁਪਏ ਟਿਕਟ ਆ, ਇਹਦਾ ਸੱਤ ਜੂਨ ਨੂੰ ਆ।
ਹੂੰ ਜੀ, ਸੱਤ ਜੂਨ ਨੂੰ।
ਠੀਕ ਹੈ, ਇਹਦਾ ਪੰਜਾਹ ਲੱਖ ਦਾ ਪ੍ਰਾਈਜ਼ ਆ। ਲੋਕ ਕਨਫਿਊਜ਼ਨ ਜਿਹੜੀ ਹੈਗੀ ਵੀ ਦੋ ਸੌ 'ਚ ਡੇਢ ਕਰੋੜ, ਹਜ਼ਾਰ ਰੁਪਏ 'ਚ ਪੰਜਾਹ ਲੱਖ, ਇਹ ਕਨਫਿਊਜ਼ਨ ਹੈ ਨਾ।
ਅੱਛਾ ਜੀ, ਹਾਂ, ਮਤਲਬ ਦੋ ਸੌ ਰੁਪਏ 'ਚ ਤੁਸੀਂ ਡੇਢ ਕਰੋੜ ਦੇ ਰਹੇ ਹੋਗੇ ਤੇ ਇਹਦੇ ਵਿੱਚ ਸਿਰਫ ਪੰਜਾਹ ਲੱਖ।
ਹਾਂਜੀ, ਇਹ ਕਨਫਿਊਜ਼ਨ ਦੂਰ ਤਾਂ ਹੋਊਗੀ ਜੇ ਪੰਡਤ ਲਾਟਰੀ ਮਲੇਰਕੋਟਲਾ ਏਜੰਸੀ ਦੇ ਆਫਿਸ ਦੇ ਵਿੱਚ ਆਓਗੇ ਟਿਕਟ ਪਾਉਣ ਲਈ, ਤੇ ਸਾਰਾ ਕੁਝ ਸਮਝਾ ਕੇ ਤੋਰਾਂਗੇ।
ਹੂੰ ਜੀ, ਜੇਕਰ ਕੋਈ ਇੱਥੇ ਵਿਜ਼ਿਟ ਨਹੀਂ ਕਰ ਸਕਦਾ ਆਨਲਾਈਨ?
ਉਹ ਫੋਨ ਤੇ ਗੱਲ ਕਰ ਲਵੇ, ਕੋਰੀਅਰ ਕਰਵਾਏ ਟਿਕਟ ਕਰੇ, ਆਪਣੇ ਘਰ ਭੇਜ ਦਾਂਗੇ ਜੀ।
ਅੱਛਾ ਜੀ, ਜਿਹੜੇ ਮਰਜ਼ੀ ਏਰੀਆ ਤੋਂ ਬੰਦਾ ਹੋਵੇ ਜੀ।
ਹਾਂਜੀ, ਪਰ ਇਨਾਮ ਉਰੇ ਆ ਕੇ ਲੈਣਾ ਪਊਗਾ।
ਅੱਛਾ, ਉਹ ਤਾਂ ਹੂੰ
ਠੀਕ ਹੈ, ਇਨਾਮ ਕਿਉਂਕਿ ਇਹ ਨਾ ਹੋਵੇ ਵੀ ਇਨਾਮ ਆ, ਅਗਲਾ ਤੁਹਾਨੂੰ ਕਹਦੇ ਵੀ ਜੀ ਐਸ ਟੀ ਪਾ ਦਿਓ, ਆਹ ਪਾ ਦਿਓ। ਕੋਈ ਜੀ ਐਸ ਟੀ ਨਹੀਂ ਹੁੰਦਾ, ਇਨਾਮ ਉਰੇ ਆ ਕੇ ਮਿਲੂਗਾ ਟਿਕਟ ਜਮ੍ਹਾਂ ਕਰਵਾ ਕੇ।
ਹਾਂ
ਕਿਸੇ ਨੂੰ ਫੇਕ ਕਾਲਾਂ, ਫੇਕ ਬੰਦਿਆਂ ਤੋਂ ਬਚਣਾ, ਕਿਸੇ ਨੂੰ ਪੈਸਾ ਨਾ ਪਾਇਆ ਕਰਨਾ।
ਹੂੰ ਠੀਕ ਹੈ।
ਠੀਕ ਹੈ ਜੀ।
ਸੋ ਲੋ ਵੀ ਕੁੰਭ ਰਾਸ਼ੀ ਵਾਲਿਓ, ਇੰਨੀ ਵੱਡੀ ਆਫਰ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਸੋ ਪੰਡਤ ਜੀ, ਆਉਣਾ ਕਿੱਥੇ ਪੈਣਾ, ਪ੍ਰੋਪਰ ਐਡਰੈਸ?
ਆਉਣਾ ਮਲੇਰਕੋਟਲੇ ਪੈਣਾ ਜੀ, ਰਾਜੇ ਦੇ ਬਾਗ ਦੇ ਵਿੱਚ, ਨੇੜੇ ਜਰਗ ਚੌਂਕ, ਨੇੜੇ ਮੁਲਤਾਨੀ ਚੌਂਕ।
ਹੂੰ ਬਾਕੀ ਦਾ ਜੇਕਰ ਹੋਰ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਦਿੱਤੇ ਨੰਬਰ ਤੇ ਕੰਟੈਕਟ ਕਰਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਵਾਲਿਆਂ ਨੂੰ ਪੰਡਤ ਜੀ ਕੀ ਕੀ ਚੀਜ਼ਾਂ ਦੇ ਰਹੇ ਹੋ?
ਪਹਿਲੇ ਨੂੰ ਜੀ ਸੋਨੇ ਦੀ ਅੰਗੂਠੀ, ਦੂਜੇ ਨੂੰ ਐਂਡਰਾਇਡ ਮੋਬਾਈਲ, ਤੀਜੇ ਨੂੰ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ।
ਹੂੰ ਹੋਰ ਤੁਸੀਂ ਕੀ ਭਾਲਦੇ ਹੋ? ਪਾ ਲਓ ਟਿਕਟਾਂ, ਜੇ ਨਹੀਂ ਪਾਉਣੀ ਤਾਂ ਸ਼ੇਅਰ ਵੀ ਕਰ ਦਿਓ।
ਹੋਰ ਵੀ ਭਾਲਦੇ ਮੈਡਮ ਜੀ, ਹੋਰ ਆਹ ਭਾਲਦੇ ਨੇ।
ਹਾਂ, ਟਿਕਟਾਂ ਭਾਲਦੇ ਨੇ।
ਨਹੀਂ ਨਹੀਂ, ਇਹ ਕੰਨਿਆ ਰਾਸ਼ੀ ਵਾਲੀ ਆ।
ਹਾਂ, ਕੰਨਿਆ ਰਾਸ਼ੀ।
ਉਹ ਉਹ ਅੱਧੇ ਦਾ ਉਹ ਵਿਚਾਰੇ ਵੀਡੀਓ ਦੇਖਦੇ ਨੇ ਵੀ ਸਾਡੀ ਰਾਸ਼ੀ ਦਾ ਨਾਮ ਕਦੋਂ ਆਊਗਾ।
ਹਾਂਜੀ ਹਾਂਜੀ, ਦੱਸੋ।
ਠੀਕ ਹੈ ਨੀ? ਇਹ ਕੰਨਿਆ ਰਾਸ਼ੀ ਜਾਣੀ ਚੌਵੀ ਮਈ ਨੂੰ ਡਰਾਅ ਆ, ਢਾਈ ਕਰੋੜ ਦਾ ਪ੍ਰਾਈਜ਼ ਆ।
ਇਹ ਢਾਈ ਕਰੋੜ ਦਾ ਜੀ।
ਹਾਂਜੀ, ਉਹ ਕੰਨਿਆ ਤੇ ਕੁੰਭ ਕਰਤੀਆਂ ਇਕੱਠੀਆਂ।
ਹਾਂਜੀ।
ਹੁਣ ਜੇ ਸਾਨੂੰ ਕੋਈ ਲਾਂਭਾ ਨਾ ਦੇਣ ਬਾਅਦ ਚ ਵੀ ਆਪਾਂ ਨੇ ਸਾਡੀ ਰਾਸ਼ੀ ਦਾ ਨਾਂ ਨਹੀਂ ਲੈਤਾ, ਬੁਲਾ ਲਓ ਤੁਹਾਡੀ ਵੀ ਕੰਨਿਆ ਤੇ ਆਪਦੇ ਨਾਲ ਦੀ ਨੂੰ ਬੁਲਾ ਲਓ।
ਹੂੰ ਬਿਲਕੁਲ। ਬਾਕੀ ਦਾ ਵੀ ਤੁਸੀਂ ਜਨਮ ਤਰੀਕ ਜ਼ਰੂਰ ਲੈ ਕੇ ਆਉਣੀ ਆ, ਉਹਦੇ ਹਿਸਾਬ ਨਾਲ ਇਹ ਟੇਵਾ ਬਣਾਉਂਦੇ ਨੇਗੇ, ਫਿਰ ਤਾਂ ਹੀ ਦੱਸਦੇ ਨੇ ਵੀ ਕਿਹੜੀ ਰਾਸ਼ੀ ਵਾਲਿਆਂ ਦੇ ਵਿੱਚ ਡਰਾਅ ਜਾਣਾਗਾ। ਬਾਕੀ ਦਾ ਸਕਰੀਨ ਤੇ ਨੰਬਰ ਚੱਲਿਆ, ਪੰਡਿਤ ਜੀ ਨਾਲ ਗੱਲਬਾਤ ਕਰਨੀ ਉਹ ਵੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।